ਭਾਰਤੀ ਕਿਸਾਨ ਯੂਨੀਅਨ ਏਕਤਾ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਹਾਂਜੀ ਪ੍ਰਧਾਨ ਜੀ, ਤੁਸੀਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਕੇ ਜੰਡਿਆਲਾ ਵਿਖੇ ਜਥੇਬੰਦੀਆਂ ਦਾ ਭਾਰੀ ਇਕੱਠ ਹੋ ਰਿਹਾ, ਜਿੱਥੇ ਕਿ ਮੇਰੇ ਵੀਰ ਸਿੱਧੂਪੁਰ
ਇੱਧਰ ਸਾਹਮਣੇ ਸਿੱਧੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਗਜੀਤ ਸਿੰਘ ਡੱਲੇਵਾਲ।
ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਹਾਜ਼ਰੀ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਥੇਬੰਦੀਆਂ ਪਹੁੰਚੀਆਂ ਹੋਈਆਂ, ਕਿਉਂਕਿ ਜਿੱਥੇ ਕਿਸਾਨਾਂ ਦਾ ਕੋਈ ਕਣਕ ਦਾ ਰੌਲਾ ਵਾ, ਕੋਈ ਭਾਅ ਦਾ, ਕੋਈ ਡਰਾਈਵਰ ਦਾ ਰੌਲਾ ਵਾ, ਸਿੰਘਾਂ ਦਾ ਜਿਹੜਾ ਡਰਾਈਵਰੀ ਤੇ ਨਾ ਬੈਨ ਲਾਇਆ ਵਾ, ਉਹ ਸਰਕਾਰਾਂ ਨੂੰ ਅੱਜ ਦੱਸਣਾ ਵਾ ਕਿ ਕਿਸਾਨਾਂ ਦਾ ਏਕਾ ਵਾ ਤੇ ਕਿਸਾਨ ਤੁਹਾਡੇ ਕੋਲ ਪਹੁੰਚ ਚੁੱਕੇ ਆ। ਹੁਣ ਇਸ ਵੇਲੇ ਰੈਲੀ ਬਿਲਕੁਲ ਸ਼ੁਰੂ ਆ, ਚਾਲੂ ਹੋ ਗਈ ਆ। ਅਸੀਂ ਹਰੀਕੇ ਪੱਤਣ ਤੋਂ ਜਥੇਬੰਦੀ ਪਿੰਡ ਗੰਡੀਵਿੰਡ ਧੱਤਲ ਤੋਂ ਇਹ ਸਾਰੇ ਜਿੰਨੇ ਵੀ ਮੇਰੇ ਵੀਰ ਆ, ਲਖਵਿੰਦਰ ਸਿੰਘ ਜੀ,
ਨੌਸ਼ਹਿਰੇ ਬਲਾਕ ਦੇ ਪ੍ਰਧਾਨ ਲਖਵਿੰਦਰ ਸਿੰਘ
ਮੇਰਾ ਵੀਰ ਬਲਾਕ ਪ੍ਰਧਾਨ ਚਰਨਜੀਤ ਸਿੰਘ ਜੀ, ਹੀਰਾ ਸਿੰਘ, ਕੁਲਵੰਤ ਸਿੰਘ, ਰਤਨ ਸਿੰਘ ਜੀ, ਬਾਬਾ ਜੋਧਾ ਜੀ, ਹੋਰ ਸਾਰੀ ਮੇਰੀ ਸਤਿਕਾਰਯੋਗ ਸੰਗਤ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।